ਤਿਆਰ ਕਰਦੇ।
ਅਸੀਂ Sri Akal Takht Sahib ਦੇ ਫੈਸਲੇ ਦੀ ਉਡੀਕ ਕਰਦੇ ਸੀ, ਕਰਦੇ ਹਾਂ, ਕਰਦੇ ਰਵਾਂਗੇ। ਕੋਈ ਉਹਦੇ ਵਿੱਚ ਦੋ ਰਾਵਾਂ ਨਹੀਂ ਗੀਆਂ। ਕੋਈ ਅਸੀਂ ਕੋਈ ਬਹੁਤਾ ਵੱਡਾ ਲੰਬਾ ਚੌੜਾ ਜਿਹੜੀਆਂ ਵਿਚਾਰਾਂ ਚੱਲਦੀਆਂ ਹੁੰਦੀਆਂ ਜਾਂ ਆਪਾਂ ਕੋਈ ਨਾ ਕੋਈ ਜਿਹੜੀ ਸੋਚ ਲੈ ਕੇ ਅੱਗੇ ਵਧਦੇ ਹਾਂ, ਪਰ ਅਸੀਂ ਸਾਨੂੰ ਸਾਰਿਆਂ ਨੂੰ Sri Akal Takht Sahib ਦੇ ਜਿਹੜੇ ਉਹਦਾ ਆਦੇਸ਼ ਦਾ, ਉਹਨਾਂ ਦੇ ਫੈਸਲੇ ਦੀ ਉਡੀਕ ਆ। ਅਸੀਂ ਸੁਧਾਰ ਲਹਿਰ ਦਾ ਤਾਂ ਅਜੇ ਜੀ ਐਲਾਨ ਕੀਤਾ ਆ, ਅਜੇ ਤਾਂ ਤੁਹਾਡੇ ਸਾਹਮਣੇ ਹੀ ਆ, ਜਦੋਂ ਸ਼ੁਰੂਆਤ ਹੋਊਗੀ ਆਪਾਂ ਨੂੰ ਪਤਾ ਲੱਗ ਜਾਣਾ।
ਬਾਗੀ ਜਿਹੜੇ ਨੇ, ਬਾਗੀ ਹੋ ਕੇ Sri Akal Takht Sahib ਤੇ ਪਹੁੰਚੇ, ਆਪਣੀ ਮੰਗ ਪੱਤਰ ਦਿੱਤਾ। ਅਸਾਂ ਤਾਂ ਅਕਾਲ ਤਖਤ ਸਾਹਿਬ ਦਾ ਜਿਹੜਾ ਅਗਲਾ ਫੈਸਲੇ ਦਾ ਇੰਤਜ਼ਾਰ ਵੀ ਨਹੀਂ ਕੀਤਾ, ਆਪਾਂ ਸੁਧਾਰ ਲਹਿਰ ਵਾਲੇ ਪਾਸੋਂ ਤੁਰ ਪਏ ਹਾਂ। ਤੁਸੀਂ ਤੇ ਆਪਣੇ ਆਪ ਨੂੰ ਵੀ ਗੁਨਾਹਗਾਰ ਮੰਨ ਚੁੱਕੇ ਜੋ ਕਿ ਅਸੀਂ ਇਹਨਾਂ ਕੰਮਾਂ ਦੇ ਵਿੱਚ ਗੁਨਾਹਗਾਰ ਬਰਾਬਰ ਦੇ ਰਹੇ ਹਾਂ, ਕਿਉਂਕਿ ਅਸੀਂ ਰਾਜ ਭਾਗ ਭੋਗਿਆ। ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਚਾਹੀਦਾ ਸੀ ਕਿ Sri Akal Takht Sahib ਦੇ ਫੈਸਲੇ ਦਾ ਇੰਤਜ਼ਾਰ ਕਰਦੇ, ਉਸ ਤੋਂ ਬਾਅਦ ਆਪਣੀ ਰਣਨੀਤੀ ਤਿਆਰ ਕਰਦੇ।
ਅਸੀਂ Sri Akal Takht Sahib ਦੇ ਫੈਸਲੇ ਦੀ ਉਡੀਕ ਕਰਦੇ ਸੀ, ਕਰਦੇ ਹਾਂ, ਕਰਦੇ ਰਵਾਂਗੇ। ਕੋਈ ਉਹਦੇ ਵਿੱਚ ਦੋ ਰਾਵਾਂ ਨਹੀਂ ਗੀਆਂ। ਕੋਈ ਅਸੀਂ ਕੋਈ ਬਹੁਤਾ ਵੱਡਾ ਲੰਬਾ ਚੌੜਾ ਪ੍ਰੋਗਰਾਮ ਆਰੰਭਿਆ ਨਹੀਂਗਾ। ਇਹ ਤਾਂ ਸਿਰਫ ਅਸੀਂ ਜਿਹੜੀ ਸਾਡੀ ਜ਼ਿੰਮੇਵਾਰੀ ਬਣਦੀ ਸੀਗੀ ਬਤੌਰ ਸਿੱਖ ਪੰਥ ਦੇ ਨਿਮਾਣੇ ਸੇਵਕ ਹੋਣ ਦੇ ਨਾਤੇ, ਅਸੀਂ ਆਪਣੇ ਉਹ ਜ਼ਿੰਮੇਵਾਰੀ ਸ਼ੁਰੂ ਕੀਤੀ ਆ, ਪਰ ਅਸੀਂ ਕੋਈ ਲੰਬਾ ਚੌੜਾ ਪ੍ਰੋਗਰਾਮ ਅਜੇ ਤੱਕ ਨਾ ਆਰੰਭਿਆ। ਠੀਕ ਆ, ਜਿਹੜੀਆਂ ਵਿਚਾਰਾਂ ਚੱਲਦੀਆਂ ਹੁੰਦੀਆਂ ਜਾਂ ਆਪਾਂ ਕੋਈ ਨਾ ਕੋਈ ਜਿਹੜੀ ਸੋਚ ਲੈ ਕੇ ਅੱਗੇ ਵਧਦੇ ਆ, ਪਰ ਅਸੀਂ ਸਾਨੂੰ ਸਾਰਿਆਂ ਨੂੰ Sri Akal Takht Sahib ਦੇ ਜਿਹੜੇ ਉਹਦਾ ਆਦੇਸ਼ ਦਾ, ਉਹਨਾਂ ਦੇ ਫੈਸਲੇ ਦੀ ਉਡੀਕ ਆ। ਉਸ ਤੋਂ ਬਾਅਦ ਹੀ ਸਾਰਾ ਜਿਹੜਾ ਆਪ- ਆਪਣੇ ਪ੍ਰੋਗਰਾਮ ਆਪਣੇ ਸਮੂਹਕ ਤੌਰ ਤੇ ਸ਼ੁਰੂ ਕੀਤਾ ਜਾਊਗਾ। ਪਹਿਲਾਂ ਕੋਈ ਪ੍ਰੋਗਰਾਮ ਵੈਸੇ ਨਹੀਂ ਸ਼ੁਰੂ ਕਰਨਾ, ਲੇਕਿਨ ਵਿਚਾਰਾਂ ਕਰਨ ਵਿੱਚ ਕੋਈ ਇਦਾਂ ਦੀ ਗੱਲ ਨਹੀਂ ਹੈ, ਕੋਈ ਆਪਣੇ ਗਲਤੀ ਨਹੀਂ, ਵਿਚਾਰਾਂ ਤਾਂ ਚੱਲਦੀਆਂ ਰਹਿਣੀਆਂ ਚਾਹੀਦੀਆਂ ਆ।
ਕੀ ਸੁਧਾਰ ਲਹਿਰ ਦੀ
ਸੋ
ਜੇ
ਸ਼ੁਰੂਆਤ ਹੋਈ ਹੈ ਕਿ ਅਜੇ ਵੇਟ ਕਰ ਸਕਦੇ ਹਾਂ ਕਿ ਸੁਧਾਰ ਲਹਿਰ ਦੀ?
ਅਸੀਂ ਸੁਧਾਰ ਲਹਿਰ ਦਾ ਤਾਂ ਅਜੇ ਜੀ ਐਲਾਨ ਕੀਤਾ ਆ, ਅਜੇ ਤਾਂ ਤੁਹਾਡੇ ਸਾਹਮਣੇ ਹੀ ਆ, ਜਦੋਂ ਸ਼ੁਰੂਆਤ ਹੋਊਗੀ ਆਪਾਂ ਨੂੰ ਪਤਾ ਲੱਗ ਜਾਣਾ। ਪਰ ਇਹ ਬਿਲਕੁਲ ਸਾਰੇ ਲੀਡਰਾਂ ਦੇ ਮਨਾਂ ਵਿੱਚ ਇਹ ਗੱਲ ਯਕੀਨਨ ਤੌਰ ਤੇ ਪੱਕੀ ਆ ਕਿ ਜਿੰਨਾ ਤੱਕ Sri Akal Takht Sahib ਦਾ ਫੈਸਲਾ ਨਹੀਂ ਆਉਂਦਾ, ਉਹਨਾਂ ਤੱਕ ਅਸੀਂ ਨਹੀਂ ਕੁਝ ਅੱਗੇ ਕਰਨਾ।
ਜੇ ਬਾਗੀ ਜਿਹੜੇ ਨੇ, ਬਾਗੀ ਹੋ ਕੇ Sri Akal Takht Sahib ਤੇ ਪਹੁੰਚੇ, ਆਪਣੀ ਮੰਗ ਪੱਤਰ ਦਿੱਤਾ।
ਧੰਨਵਾਦ।
ਅਸਾਂ ਤਾਂ ਅਕਾਲ ਤਖਤ ਸਾਹਿਬ ਦਾ ਜਿਹੜਾ ਅਗਲਾ ਫੈਸਲੇ ਦਾ ਇੰਤਜ਼ਾਰ ਵੀ ਨਹੀਂ ਕੀਤਾ, ਆਪਾਂ ਸੁਧਾਰ ਲਹਿਰ ਵਾਲੇ ਪਾਸੋਂ ਤੁਰ ਪਏ ਹਾਂ। ਤੁਸੀਂ ਤੇ ਆਪਣੇ ਆਪ ਨੂੰ ਵੀ ਗੁਨਾਹਗਾਰ ਮੰਨ ਚੁੱਕੇ ਜੋ ਕਿ ਅਸੀਂ ਇਹਨਾਂ ਕੰਮਾਂ ਦੇ ਵਿੱਚ ਗੁਨਾਹਗਾਰ ਬਰਾਬਰ ਦੇ ਰਹੇ ਹਾਂ, ਕਿਉਂਕਿ ਅਸੀਂ ਰਾਜ ਭਾਗ ਭੋਗਿਆ। ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਚਾਹੀਦਾ ਸੀ ਕਿ Sri Akal Takht Sahib ਦੇ ਫੈਸਲੇ ਦਾ ਇੰਤਜ਼ਾਰ ਕਰਦੇ, ਉਸ ਤੋਂ ਬਾਅਦ ਆਪਣੀ ਰਣਨੀਤੀ ਤਿਆਰ ਕਰਦੇ।
ਅਸੀਂ Sri Akal Takht Sahib ਦੇ ਫੈਸਲੇ ਦੀ ਉਡੀਕ ਕਰਦੇ ਸੀ, ਕਰਦੇ ਹਾਂ, ਕਰਦੇ ਰਵਾਂਗੇ। ਕੋਈ ਉਹਦੇ ਵਿੱਚ ਦੋ ਰਾਵਾਂ ਨਹੀਂ ਗੀਆਂ। ਕੋਈ ਅਸੀਂ ਕੋਈ ਬਹੁਤਾ ਵੱਡਾ ਲੰਬਾ ਚੌੜਾ ਪ੍ਰੋਗਰਾਮ ਆਰੰਭਿਆ ਨਹੀਂਗਾ। ਇਹ ਤਾਂ ਸਿਰਫ ਅਸੀਂ ਜਿਹੜੀ ਸਾਡੀ ਜ਼ਿੰਮੇਵਾਰੀ ਬਣਦੀ ਸੀਗੀ ਬਤੌਰ ਸਿੱਖ ਪੰਥ ਦੇ ਨਿਮਾਣੇ ਸੇਵਕ ਹੋਣ ਦੇ ਨਾਤੇ, ਅਸੀਂ ਆਪਣੇ ਉਹ ਜ਼ਿੰਮੇਵਾਰੀ ਸ਼ੁਰੂ ਕੀਤੀ ਆ, ਪਰ ਅਸੀਂ ਕੋਈ ਲੰਬਾ ਚੌੜਾ ਪ੍ਰੋਗਰਾਮ ਅਜੇ ਤੱਕ ਨਾ ਆਰੰਭਿਆ। ਠੀਕ ਆ, ਜਿਹੜੀਆਂ ਵਿਚਾਰਾਂ ਚੱਲਦੀਆਂ ਹੁੰਦੀਆਂ ਜਾਂ ਆਪਾਂ ਕੋਈ ਨਾ ਕੋਈ ਜਿਹੜੀ ਸੋਚ ਲੈ ਕੇ ਅੱਗੇ ਵਧਦੇ ਆ, ਪਰ ਅਸੀਂ ਸਾਨੂੰ ਸਾਰਿਆਂ ਨੂੰ Sri Akal Takht Sahib ਦੇ ਜਿਹੜੇ ਉਹਦਾ ਆਦੇਸ਼ ਦਾ, ਉਹਨਾਂ ਦੇ ਫੈਸਲੇ ਦੀ ਉਡੀਕ ਆ। ਉਸ ਤੋਂ ਬਾਅਦ ਹੀ ਸਾਰਾ ਜਿਹੜਾ ਆਪ- ਆਪਣੇ ਪ੍ਰੋਗਰਾਮ ਆਪਣੇ ਸਮੂਹਕ ਤੌਰ ਤੇ ਸ਼ੁਰੂ ਕੀਤਾ ਜਾਊਗਾ। ਪਹਿਲਾਂ ਕੋਈ ਪ੍ਰੋਗਰਾਮ ਵੈਸੇ ਨਹੀਂ ਸ਼ੁਰੂ ਕਰਨਾ, ਲੇਕਿਨ ਵਿਚਾਰਾਂ ਕਰਨ ਵਿੱਚ ਕੋਈ ਇਦਾਂ ਦੀ ਗੱਲ ਨਹੀਂ ਹੈ, ਕੋਈ ਆਪਣੇ ਗਲਤੀ ਨਹੀਂ, ਵਿਚਾਰਾਂ ਤਾਂ ਚੱਲਦੀਆਂ ਰਹਿਣੀਆਂ ਚਾਹੀਦੀਆਂ ਆ।
ਕੀ ਸੁਧਾਰ ਲਹਿਰ ਦੀ ਸ਼ੁਰੂਆਤ ਹੋਈ ਹੈ ਕਿ ਅਜੇ ਵੇਟ ਕਰ ਸਕਦੇ ਹਾਂ ਕਿ ਸੁਧਾਰ ਲਹਿਰ?
ਸੋ ਅਸੀਂ ਸੁਧਾਰ ਲਹਿਰ ਦਾ ਤਾਂ ਅਜੇ ਅਸੀਂ ਐਲਾਨ ਕੀਤਾ ਆ, ਅਜੇ ਤਾਂ ਤੁਹਾਡੇ ਸਾਹਮਣੇ ਹੀ ਆ, ਜਦੋਂ ਸ਼ੁਰੂਆਤ ਹੋਊਗੀ ਆਪਾਂ ਨੂੰ ਪਤਾ ਲੱਗ ਜਾਣਾ। ਪਰ ਇਹ ਬਿਲਕੁਲ ਸਾਰੇ ਲੀਡਰਾਂ ਦੇ ਮਨਾਂ ਵਿੱਚ ਇਹ ਗੱਲ ਯਕੀਨਨ ਤੌਰ ਤੇ ਪੱਕੀ ਆ ਕਿ ਜਿੰਨਾ ਤੱਕ Sri Akal Takht Sahib ਦਾ ਫੈਸਲਾ ਨਹੀਂ ਆਉਂਦਾ, ਉਹਨਾਂ ਤੱਕ ਅਸੀਂ ਨਹੀਂ ਕੁਝ ਅੱਗੇ ਕਰਨਾ।